ਵੀਲ ਚੇਅਰ ਕਿੰਨੀਆਂ ਨੇ?
ਦੋ ਵੀਲ ਚੇਅਰਸ ਹੁੰਦੀਆਂ
ਕਿਉਂ ਨਹੀਂ ਖੜੀਆਂ ਇੱਥੇ? ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਏ, ਤਿੰਨ ਚਾਰ ਅੱਠ ਬੰਦੇ ਵੀ ਆ ਸਕਦੇ ਨੇ ਇੱਥੇ। ਵੀਲ ਚੇਅਰ ਔਰ ਸਟ੍ਰੈਚਰ ਕਿਉਂ ਨਹੀਂ ਹੈ? ਐਮਰਜੈਂਸੀ ਬਾਹਰ ਹੋਣੀ ਚਾਹੀਦੀ ਨੇ। ਤੇ ਸਟ੍ਰੈਚਰ ਨੂੰ ਲਿਜਾਣ ਵਾਲੇ ਇੱਥੋਂ ਕਿੰਨੇ ਬੰਦੇ ਨੇ ਤੁਹਾਡੇ ਕੋਲ ਬਾਹਰ ਜਿਹੜੇ ਖੜੇ ਰਹਿੰਦੇ ਨੇ ਐਟ ਟਾਈਮ?
ਅਹ, ਅਹ, ਦੋ ਕਲਾਸ ਵਿੱਚ ਹੁੰਦਾ ਹੈ।
ਕਿੱਥੇ ਨੇ? ਬੁਲਾਓ ਉਹਨਾਂ ਨੂੰ। ਸਿਵਲ ਸਰਜਨ ਸਾਹਿਬ, ਵੈਰੀ ਮਿਸਮੈਨੇਜਮੈਂਟ। ਇਹ ਹਸਪੀਟਲ ਨੂੰ ਕੋਈ ਜੰਜ ਘਰ ਥੋੜ੍ਹਾ ਹੈਗਾ। It is not a banquet hall ਕਿ ਹੈ ਹੈ ਨਹੀਂ ਹੈ ਨਹੀਂ ਹੈ, ਇਸ ਤਰ੍ਹਾਂ ਥੋੜ੍ਹਾ ਹੁੰਦਾ ਹੈਗਾ। ਇੱਥੇ ਹੁਣ ਐਕਸੀਡੈਂਟ ਕੇਸ ਹੋ ਜਾਏ ਰੋਡ ਦੇ ਉੱਪਰ, ਛੇ ਬੰਦੇ ਆ ਗਏ ਔਰ ਉਹ ਸਟ੍ਰੈਚਰ ਹੀ ਨਹੀਂ ਹੈਗੇ।
ਦੱਸਿਆ ਸਰ। ਸਰ, ਲਾਸਟ ਟਾਈਮ ਰੋਲ ਕੀਤਾ, ਸਟ੍ਰੈਚਰ ਪਿਆ ਸੀ ਮੈਂ ਜਸਟ।
ਇੱਕ ਨਹੀਂ ਚਾਹੀਦਾ ਨਾ, ਛੇ ਚਾਹੀਦੇ ਨੇ ਮਿਨੀਮਮ, ਮਿਨੀਮਮ ਛੇ ਸਟ੍ਰੈਚਰ ਚਾਹੀਦੇ ਨੇ ਰੈਡੀ ਪੋਜੀਸ਼ਨ 'ਚ ਔਰ ਛੇ ਵੀਲਚੇਅਰ ਚਾਹੀਦੀਆਂ ਨੇ। ਕਿਉਂ ਨਹੀਂ ਨੇ ਵੀ ਇੱਥੇ? ਤੁਸੀਂ ਕੋਰਸ ਕੀਤਾ ਹੋਇਆ, ਤੁਸੀਂ ਡਾਕਟਰ ਆਏ ਹੋ, ਤੁਸੀਂ ਸ਼ਪਥ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ, ਤੇ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ, ਮੈਂ ਤਾਂ ਹੈਰਾਨ ਹੋ ਰਿਹਾ ਕਿ ਕਿਉਂ ਨਹੀਂ ਹੈ ਇਹ। ਇੱਥੇ ਖੜੇ ਰਹਿਣਾ ਚਾਹੀਦਾ ਸਟੇਜ। ਜਿਵੇਂ ਕੋਈ ਉਤਰਿਆ, ਸਭ ਤੋਂ ਪਹਿਲੇ ਕੀ ਚਾਹੀਦਾ ਉਹਨੂੰ? ਸਟ੍ਰੈਚਰ। ਐਵੇਂ ਲੈ ਕੇ ਥੋੜ੍ਹਾ ਜਾਇਆ। ਹੁਣ ਐਂਬੂਲੈਂਸ ਇੱਕ ਪ੍ਰਾਈਵੇਟ ਚ ਆਏ ਸਨ, ਆਪਣੇ ਸਟ੍ਰੈਚਰ ਨਾਲ ਲੈ ਕੇ ਆਏ ਸੀ। ਮੈਂ ਉਸੇ ਵੇਲੇ ਦੇਖ ਲਿਆ ਸੀ ਕਿ ਇੱਥੇ ਸਟ੍ਰੈਚਰ ਹੈ ਹੀ ਨਹੀਂ ਹੈ। ਬੜਾ ਮਿਸਮੈਨੇਜਮੈਂਟ ਹੈ। ਔਰ ਤੁਸੀਂ ਲੇਡੀਜ਼ ਤੱਕ ਦੇ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਂ ਤਾਂ ਬੜਾ ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ। I am very shocked. ਇੰਨਾ ਬੁਰਾ ਹਾਲ ਹੈ ਇੱਥੇ। ਮੋਰਚਰੀ 'ਚ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਨੇ ਮੋਰਚਰੀ ਦੇ?
ਸਰ, ਟੋਟਲ ਫੋਰ ਫਰੀਜ਼ਰਸ ਨੇ ਸਰ।
ਹੂੰ ਰਨਿੰਗ ਕੰਡੀਸ਼ਨ 'ਚ ਹੈ?
ਅਹ, ਤੇ eight ਉਹਦੇ ਵਿੱਚੋਂ ਸਰ ਚਾਰ ਰਨਿੰਗ ਕੰਡੀਸ਼ਨਸ ਨੇ ਫਰੀਜ਼ਰ।
ਹੂੰ ਗੱਡੀ ਦੇ ਕੌਣ ਨੇ?
ਉਹ ਸਰ ਅੱਜ ਇੱਕ ਜਣਾ ਡਿਊਟੀ ਤੇ ਹੁੰਦਾ, ਇੱਕ ਸਰ ਡੇ ਆਫ ਤੇ ਤੇ ਇੱਕ ਨਾਈਟ ਤੇ ਸਰ।
ਹੂੰ ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ।
ਉਹ ਸਰ ਰੋਟੇਸ਼ਨ ਦੀ ਡਿਊਟੀ ਲੱਗਦੀ।
ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਜਨਵਰੀ ਵਿੱਚ ਕਿੰਨੇ ਲੋਕਾਂ ਨੂੰ ਸੇਵਾ ਦਿੱਤੀ ਗਈ ਐਂਬੂਲੈਂਸ? ਇੱਥੇ ਤੱਕ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਇੱਥੇ ਫਿਰ ਦੂਜਾ ਮਹੀਨਾ ਸ਼ੁਰੂ ਹੋ ਗਿਆ। ਇੱਕ ਇਹ ਇਹ ਸਾਰੇ ਇੱਕ ਪੰਨਾ ਹੋ ਗਿਆ ਨਾ ਜੀ ਇਹ?
ਹਾਂਜੀ ਹਾਂਜੀ।
ਇਹ ਇੱਕ ਬੁਕਿੰਗ ਹੈ ਨਾ?
ਹਾਂਜੀ ਸਰ, ਹਾਂਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਪੂਰੇ ਮਹੀਨੇ 'ਚ ਅੱਠ ਬੁਕਿੰਗ, ਅੱਠ।
ਸਰ, ਪੇਸ਼ੈਂਟ ਇਹ ਛੋਟੀ ਗੱਡੀ ਬੀ ਐਲ ਜਿਹੜੀ ਹੈਗੀ ਆ, ਉਹਦੇ 'ਚ ਪੇਸ਼ੈਂਟ ਫੋਨ ਕਰਦਾ ਤੇ ਅਸੀਂ ਫਿਰ ਵੀ ਡਾਕਟਰ ਫੋਨ ਕਰ ਦਿੰਦੇ ਕਿ ਲੈ ਕੇ ਆਉਂਦੇ ਹਾਂ ਸਰ।
ਹਾਂ, ਚਲੋ। ਇਸ ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਸਰ ਵਾਰੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਜੀ।
ਕਿਸ ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ 'ਚ। ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹੈ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ ਦੋ ਹਜ਼ਾਰ ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਤੇ ਕਿ- ਕਿਸੇ ਦਾ ਫੋਨ ਨੰਬਰ ਕਿੱਥੇ ਜੇ ਅਸੀਂ ਵੈਰੀਫਿਕੇਸ਼ਨ ਕਰਨਾ ਹੋਏ ਤੇ?
ਦੱਸੋ, ਕੋਈ ਕੋਈ ਇੱਕ ਬੁਕਿੰਗ ਦੱਸੋ ਜੀ। ਸਿਵਲ ਸਰਜਨ ਸਾਹਿਬ, ਪੂਰੀ ਉਹਨੂੰ ਛੱਡੋ, ਤੁਸੀਂ ਆਪਣੀ ਦੱਸੋ।
ਸਰ, ਜਿੱਥੇ ਇੱਥੇ ਹੈਗੇ ਨਾ ਵਾਰੀ ਵਾਰੀ ਸਿਰ।
ਇਹ 'ਚ ਨਹੀਂ ਹੈ।
ਪੂਰੀ ਇੱਕ ਬੁਕਿੰਗ ਦੇ ਵਿੱਚ ਦੱਸੋ ਕਿਸੇ ਦਾ ਫੋਨ ਨੰਬਰ ਅਟੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ। ਤੁਸੀਂ ਗੱਡੀ ਤੁਹਾਡੀ ਆਪਣੀ ਪਰਸਨਲ ਹੈ ਨਾ ਸਰਕਾਰੀ?
ਨਹੀਂ ਸਰ, ਸਰਕਾਰੀ ਹੈ। ਹਾਂਜੀ ਸਰ।
ਤੇ ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਨਹੀਂ ਸਰ, ਵਾਰੀ ਸਿਰ ਨਾ ਉਹ ਮੁੰਡਿਆਂ ਦੀ ਡਿਊਟੀ ਵਾਰੀ ਵਾਰੀ ਸਿਰ ਲੱਗਦੀ ਹੈ, ਜਿਹਦੀ ਫਿਰ ਡਿਊਟੀ ਹੈ ਨਾ ਜਿਹਦਾ।
ਅਰੇ ਭਾਈ, ਇੱਕ ਮਿੰਟ, ਇੱਕ ਮਿੰਟ। ਕੋਈ ਪੇਸ਼ੈਂਟ ਛੱਡ ਗਿਆ ਹੈ ਘਰ, ਤੁਸੀਂ ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਠੀਕ ਹੈ ਸਰ।
ਅਸੀਂ ਉਹਨੂੰ ਗੱਲ ਕਰਕੇ ਪੁੱਛਣਾ ਆਇਆ ਜੀ, ਪਹੁੰਚ ਗਏ ਹੋ? ਫੋਨ ਨੰਬਰ ਕਿੱਥੇ ਉਹਦਾ? ਪੈਸੇ ਤਾਂ ਨਹੀਂ ਲਏ ਡਰਾਈਵਰ ਨੇ? ਕਿਵੇਂ ਪੁੱਛਾਂਗੇ? ਹੈ ਨਹੀਂ ਕੁਛ ਵੀ, ਖੁੱਲਾ ਖਾਤਾ ਹੈ, ਮਜ਼ੇ ਲੈ ਰਹੇ ਹੋ ਤੁਸੀਂ, ਇਸ ਇਸ ਤਰ੍ਹਾਂ ਨਹੀਂ।
ਠੀਕ ਹੈ
ਨੈਕਸਟ ਟਾਈਮ ਤੁਹਾਨੂੰ ਫੋਨ ਨੰਬਰ ਨਾਲ ਲਿਖਿਆ ਕਰੋ।
ਸਰ।
ਨੌ
ਰਵੇਲ ਸਿੰਘ ਹੈਗਾ ਮੁੰਡਾ, ਰਵੇਲ ਸਿੰਘ ਨੇ ਲਿਖਿਆ ਦਾ ਉਹਦਾ ਮੋਬਾਈਲ ਨੰਬਰ, ਉਹਨੂੰ ਸਾਰਿਆਂ ਡਿਊਟੀਆਂ ਉਹਨਾਂ ਹੀ ਕੀਤੀ ਦੀਆਂ।
ਕਿੰਨੀ ਡੇਟ ਹੈ ਜੀ? ਇੱਥੇ ਮੇਰਾ ਨਾਮ ਲਿਖੋ, ਹਿਊਮਨ ਰਾਈਟ ਕਮਿਸ਼ਨ ਲਿਖੋ ਸਭ।
ਕੋਈ ਨਹੀਂ, ਇੱਥੇ ਦੋ
ਦੂਸਰੀ ਦਿਖਾਓ ਜੀ ਕਾਪੀ।
ਦੋ ਪੇਸ਼ੈਂਟ ਸਟ੍ਰੈਚਰ ਤੇ ਅੰਦਰ ਲੈ ਕੇ ਗਏ ਸੀ, ਹੁਣ ਹੀ ਗਏ ਪਿਆ।
ਛੇ ਚਾਹੀਦੇ ਨੇ ਜੀ ਇੱਥੇ, ਛੇ ਰਿਕੁਆਇਰਡ ਨੇ ਇੱਥੇ।
ਮੈਂ ਉਹ ਕਰ ਛੇ ਕਰਦਾ ਕਿ ਸ਼ਾਮ ਤੱਕ ਉਹ ਪੇਸ਼ੈਂਟ ਲੈ ਗਿਆ, ਉਹ ਆ ਰਹੇ।
ਜੋ ਨੋਰਮਸ ਨੇ ਨਾ, ਦੇਖੋ ਧਿਆਨ ਨਾਲ ਦੇਖੋ, ਹਰ ਚੀਜ਼ ਦੇ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ ਸੌ ਯੂਨਿਟ ਚਾਹੀਦਾ ਹੀ ਚਾਹੀਦਾ ਹੈ।
ਠੀਕ ਹੈ ਸਰ, ਠੀਕ।
ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ।
ਡਿਜ਼ਾਸਟਰ ਚਿਹਰਾ ਬੱਚਾ ਸਿੰਘ
ਹਾਂ, ਓਕੇ। ਉਹ ਡਬਲ ਚਾਰਜ ਦੇਖ ਰਹੇ ਸੀ,
ਉਹ ਡਬਲ ਚਾਰਜ ਦੇਖਦੇ ਸੀਗੇ।
ਕਿੰਨਾ ਚਿਰ ਦੇਖਿਆ ਉਹਨਾਂ ਨੇ?
ਸਰ, ਮੈਂ ਵੀ ਇੱਕ ਦੋ ਮਹੀਨੇ ਹੋਇਆ ਆਇਆ, ਉਸ ਤੋਂ ਮੇਰੇ ਤੋਂ ਪਹਿਲੇ ਤਿੰਨ ਤਿੰਨ ਕੁ ਮਹੀਨੇ,
ਸਰ, ਉਹਨਾਂ ਨੇ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਦੇਖਿਆ।
ਨਹੀਂ, ਜਿਹੜਾ ਇੰਨਾ ਵੱਡਾ ਮਿਸਮੈਨੇਜਮੈਂਟ ਹੈ,
ਸਾਢੇ ਤਿੰਨ ਮਹੀਨੇ ਸਰ, ਇਸੇ ਲਈ ਚੇਂਜ ਕੀਤੇ ਸੀ।
ਮੇਰੀ ਗੁਜ਼ਾਰਿਸ਼ ਹੈ ਤੁਸੀਂ ਆਪੇ ਜਵਾਬ ਦੇ ਦਿਓ ਕਿ ਜੋ ਮਿਸਮੈਨੇਜਮੈਂਟ ਹੈ, ਚਾਹੇ ਐਂਬੂਲੈਂਸ ਚਾਹੇ ਚਾਹੇ ਵਾਸ਼ਰੂਮ ਚਾਹੇ ਜੋ ਜੋ ਮੈਂ ਦੇਖੇ ਨੇ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਹਿਰਾਈਏ, ਤੁਹਾਨੂੰ ਠਹਿਰਾਈਏ?
ਠੀਕ।
ਗੱਲ ਖਤਮ ਹੋ ਜਾਂਦੀ ਹੈ। ਹੈ ਤੇ ਹੈ ਹੀ ਉਹ ਤੇ ਮਿਸ। ਦੱਸੋ ਭੈਣ ਜੀ, ਹੈ ਕੋਈ ਨੰਬਰ? ਤੁਸੀਂ ਕਿਵੇਂ ਜੱਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ, ਉਹ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹਦੇ ਕੋਲ ਪੈਸੇ ਲਿੱਤੇ ਨੇ ਕਿ ਨਹੀਂ ਲਿੱਤੇ, ਉਹਨੂੰ ਦੁ- ਦੁਖੀ ਕੀਤਾ ਡਰਾਈਵਰ ਨੇ ਉਹਨੂੰ, ਕਿਵੇਂ ਕਿਵੇਂ ਸਾਬਿਤ ਕਰੋਗੇ ਤੁਸੀਂ ਦੱਸੋ?
ਬੇਸਿਕਲੀ ਨਰਸਿੰਗ ਸਿਸਟਰ ਇਹਨਾਂ ਨੇ ਦੇਖਣਾ ਹੈ, ਐਂਬੂਲੈਂਸ ਆਉਂਦੇ ਨਹੀਂ ਆਉਂਦੇ, ਕਿਹੜੀ ਹੈ।
ਸਫਾਈ ਵੀ ਸਫਾਈ।
ਲਿਖੋ ਇਹਦੇ ਤੇ ਹੁਣ।
ਸਫਾਈ, washroom, nursing sister.
ਕੋਈ ਵੀ ਗੱਡੀ ਕੋਈ ਵੀ ਗੱਡੀ ਜਾਏਗੀ, ਉਹਦੇ ਪੇਸ਼ੈਂਟ ਦਾ ਔਰ ਅਟੈਂਡੈਂਟ ਦਾ ਫੋਨ number ਹੋਏਗਾ।
Sister, note it down, note it down.
ਲਿਖੋ ਤੇ ਨੋਟ ਬਣਾਓ ਹੁਣੇ, ਸਾਈਨ ਕਰੋ, ਆਪਣੇ ਅੱਜ ਦੀ ਡੇਟ ਪਾਓ, ਮੇਰਾ ਵਿਜ਼ਿਟ ਲਿਖੋ ਉੱਥੇ। ਇਹ ਭਾਜੀ, ਹਸਪਤਾਲ ਤੁਹਾਡਾ ਤਾਂ ਨਹੀਂ ਹੈ ਨਾ, ਸਰਕਾਰ ਦਾ ਹੈ ਨਾ?
ਜੀ ਸਰ, ਬਿਲਕੁਲ ਸਰ।
ਤੇ ਸਰਕਾਰ ਨੂੰ ਕੰਮ ਤੇ ਕਰਨਾ ਚਾਹੀਦਾ ਨਾ ਜੀ। ਫਿਰ ਲੋਕਾਂ ਨੂੰ ਅਹ, ਸੁਵਿਧਾ ਹੀ ਨਹੀਂ ਮਿਲੀ ਤਾਂ ਫਾਇਦਾ ਕੀ ਫਿਰ? ਮੈਨੂੰ ਤਾਂ ਜਵਾਬ ਦਿਓ ਤੁਸੀਂ। ਅਸੀਂ ਵੀ ਅਗਰ ਚਾਰ ਸੌ ਕਿਲੋਮੀਟਰ ਤੋਂ ਦੇਖਣ ਆਏ ਤੇ ਇਹਨਾਂ ਗੱਲਾਂ ਨੂੰ ਨਹੀਂ ਦੇਖਣ ਆਏ ਹਾਂ ਅਸੀਂ ਕਿ ਚੀਜ਼ਾਂ ਸਰਕਾਰ ਦੇਣਾ ਵੀ ਚਾਹੇ ਤੇ ਜੇ ਉਹਦੇ ਕੋਲ ਬੰਦੇ ਤੱਕ ਪਹੁੰਚਿਆ ਹੀ ਨਹੀਂ ਤਾਂ ਫਾਇਦਾ ਕੀ?
ਜੀ।